ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਜਨਾਲਾ 'ਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ੇ ਦੇ ਵੰਡੇ ਚੈੱਕ ਤੋਂ ਬਾਅਦ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਤੇ MILA ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਅੱਜ ਮੁੱਖ ਮੰਤਰੀ ਵੱਲੋਂ ਵੰਡੇ ਗਏ ਚੈੱਕਾਂ ਦਾ ਬਿਊਰਾ ਸਾਹਮਣੇ ਰੱਖਿਆ। ਇਸ ਮੌਕੇ ਹਰਦੀਪ ਸਿੰਘ ਮੁੰਡੀਆਂ ਨੇ ਦੱਸਿਆ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 629 ਹੜ੍ਹ ਪ੍ਰਭਾਵਿਤ ਲੋਕਾਂ ਨੂੰ ਚੈੱਕ ਵੰਡੇ ਗਏ, ਜਿਸ ਦੀ ਕੁੱਲ ਰਕਮ 5 ਕਰੋੜ 7 ਲੱਖ ਬਣਦੀ ਹੈ। ਉਹਨਾਂ ਦੱਸਿਆ ਕਿ ਹੜ੍ਹ ਨਾਲ 2508 ਪਿੰਡਾਂ ਦੀ 3.50 ਲੱਖ ਭੂਮੀ ਦੀ ਫਸਲ ਹੜ੍ਹ ਨਾਲ ਪ੍ਰਭਾਵਿਤ ਹੋਈ ਹੈ, ਜਿਸ ਦੇ ਲਈ 300 ਕਰੋੜ ਤੋਂ ਵੱਧ ਮੁਆਵਜ਼ੇ ਦੀਆਂ ਰਕਮਾਂ ਵੱਖ-ਵੱਖ ਡੀਸੀ ਦੇ ਖਾਤਿਆਂ ਵਿੱਚ ਪਾ ਦਿੱਤੀਆਂ ਗਈਆਂ ਹਨ, ਜੋ ਜਲਦੀ ਹੀ ਕਿਸਾਨਾਂ ਦੇ ਖਾਤਿਆਂ ਵਿੱਚ ਪਹੁੰਚ ਜਾਣਗੀਆਂ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਹੜ੍ਹ ਵਿੱਚ ਮਾਰੇ ਜੀਆਂ ਦੇ ਪਰਿਵਾਰਾਂ ਨੂੰ ਮੁੱਖ ਮੰਤਰੀ ਵੱਲੋਂ 4-4 ਲੱਖ ਰੁਪਏ ਵੀ ਦਿੱਤੇ ਜਾ ਰਹੇ ਹਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਕੁਲਦੀਪ ਸਿੰਘ ਧਾਲੀਵਾਲ ਨੇ।
ਸਾਡੇ ਪੰਜਾਬ ਦੇ ਮਾਲ ਮੰਤਰੀ ਸਰਦਾਰ ਮੁੰਡੀਆਂ ਸਾਹਿਬ, ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਸਾਡੇ FCR Anurag Verma ਜੀ, ਸਾਡੇ ਡੀਸੀ ਸਾਹਿਬ, ਸਾਡੇ ਰੂਰਲ ਦਿਹਾਤੀ ਦੇ ਪ੍ਰਧਾਨ ਪਾਰਟੀ ਦੇ ਗੁਰਪ੍ਰਤਾਪ ਸੰਧੂ ਜੀ, ਅਸੀਂ ਆਪਣੇ ਮਾਲ ਮੰਤਰੀ ਸਾਹਿਬ ਕੋਲ, ਅਨੁਰਾਗ ਵਰਮਾ ਜੀ ਦੇ ਕੋਲੋਂ, ਜਿਨ੍ਹਾਂ ਕੋਲ ਇਹ ਮਹਿਕਮਾ ਹੈ, ਇਹ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਪੰਜਾਬ ਦੇ ਵਿੱਚ ਮੁਆਵਜ਼ਾ ਜਿਹੜਾ ਮਾਨ ਸਰਕਾਰ ਕਿੱਦਾਂ ਵੰਡ ਰਹੀ ਹੈ, ਪਹਿਲਾਂ ਮੰਤਰੀ ਸਾਹਿਬ ਦੱਸਣਗੇ, ਫਿਰ ਅਨੁਰਾਗ ਜੀ ਦੱਸਣਗੇ। ਸੋ ਮੇਰੀ ਬੇਨਤੀ ਆ ਕਿ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹ ਤੁਹਾਨੂੰ ਸਾਰਿਆਂ ਨੂੰ ਅੱਜ ਜਿਹੜਾ ਫੰਕਸ਼ਨ ਹੋਇਆ, ਜਿਹੜੇ ਸੀਐਮ ਸਾਹਿਬ ਆਏ ਅਜਨਾਲੇ, ਉਹਦੇ ਬਾਰੇ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਦੇਣਗੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਨਾਲ ਹਲਕਾ ਅਜਨਾਲਾ ਤੋਂ ਵਿਧਾਇਕ ਮੇਰੇ ਵੱਡੇ ਭਰਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, FCR ਸਾਹਿਬ ਅਨੁਰਾਗ ਵਰਮਾ ਜੀ, ਸਾਡੇ ਡੀਸੀ ਸਾਹਿਬ ਸਾਕਸ਼ੀ ਸਾਹਨੀ ਜੀ ਔਰ ਗੁਰਪ੍ਰਤਾਪ ਸੰਧੂ ਜੋ ਦਿਹਾਤੀ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ। ਸੋ ਅੱਜ ਇੱਕ ਅਹਿਮ ਪੀਸੀ ਇਸ ਕਰਕੇ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਅੱਜ ਪੂਰੇ ਅੰਮ੍ਰਿਤਸਰ ਦੇ ਡਿਸਟ੍ਰਿਕਟ ਵੱਲੋਂ, ਅਜਨਾਲਾ ਹਲਕੇ ਵੱਲੋਂ, ਰਾਜਾ ਸਾਂਸੀ ਵੱਲੋਂ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਜੋ ਅੱਜ ਤੋਂ 32 ਦਿਨ ਪਹਿਲਾਂ, ਇੱਕ ਮਹੀਨਾ 2 ਦਿਨ ਪਹਿਲਾਂ, ਪਿਛਲੀ 11 ਤਰੀਕ ਨੂੰ ਅਨਾਉਂਸ ਕੀਤਾ ਸੀ ਕਿ ਡੇਢ ਮਹੀਨੇ ਦੇ ਅੰਦਰ ਅੰਦਰ ਸਪੈਸ਼ਲ ਗਿਰਦਾਵਰੀ ਕਰਕੇ ਜਿਹੜੇ ਹੜ੍ਹ ਪੀੜਤ ਪਰਿਵਾਰ ਹੈ, ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਚਾਹੇ ਘਰਾਂ ਦਾ ਨੁਕਸਾਨ ਹੋਇਆ, ਚਾਹੇ ਬਹੁਤ ਸਾਰੀਆਂ ਮੌਤਾਂ ਹੋਈਆਂ, ਉਹਦਾ ਜਿਹੜਾ ਮੁਆਵਜ਼ਾ ਅਸੀਂ ਡੇਢ ਮਹੀਨੇ 45 ਦਿਨ ਦੇ ਅੰਦਰ ਅੰਦਰ ਦੇਵਾਂਗੇ। ਸੋ ਅੱਜ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ 32 ਦਿਨ ਹੋਏ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਗਈ। ਅੱਜ ਹਲਕਾ ਅਜਨਾਲਾ ਤੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸ਼ੁਰੂਆਤ ਹੋਈ, ਜਿਹਦੇ ਵਿੱਚ ਅੱਜ ਅਸੀਂ 631 ਪ੍ਰਭਾਵਿਤ ਵਿਅਕਤੀਆਂ ਨੂੰ ਜਿਹੜਾ ਮੁਆਵਜ਼ਾ 5.7 ਕਰੋੜ ਰੁਪਈਆ ਜਿਹੜਾ ਅਸੀਂ ਅੱਜ ਉਹਨਾਂ ਨੂੰ ਦੇ ਚੁੱਕੇ ਹਾਂ। ਖੁਸ਼ੀ ਦੀ ਗੱਲ ਇਹ ਹੈ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਅਨਾਉਂਸ ਕਰਦੀਆਂ ਸੀ, ਦਿੰਦੀਆਂ ਨਹੀਂ। ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੰਮ੍ਰਿਤਸਰ ਅਜੇ ਪਹੁੰਚੇ ਨਹੀਂ ਸੀ ਤੇ ਲੋਕਾਂ ਦੇ ਜਿਹਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਆ ਗਏ। ਜਦੋਂ ਉਹਨਾਂ ਨੂੰ ਚੈੱਕ ਫੜਾ ਰਹੇ ਸੀ ਮੁੱਖ ਮੰਤਰੀ ਸਾਹਿਬ, ਤੇ ਉਹ ਨਾਲ ਦੀ ਨਾਲ ਆਪਣਾ ਮੋਬਾਈਲ ਦਿਖਾ ਰਹੇ ਸੀ ਕਿ ਸਾਡੇ ਅਕਾਊਂਟ ਵਿੱਚ ਪੈਸੇ ਪਹੁੰਚ ਗਏ ਜੀ। ਕਿਉਂਕਿ ਪਿਛਲੀਆਂ ਸਰਕਾਰਾਂ ਨੇ ਹਮੇਸ਼ਾ ਹੀ ਇਹੋ ਜਿਹੇ ਮੌਕੇ 'ਤੇ ਵੀ ਸਿਆਸਤ ਕੀਤੀ, ਲੋਕਾਂ ਨੂੰ ਗੁੰਮਰਾਹ ਕੀਤਾ। ਜੇ ਚੈੱਕ ਆਉਂਦੇ ਵੀ ਸੀ 2-2 ਸਾਲ ਬਾਅਦ, ਕਿਸੇ ਨੂੰ 45 ਰੁਪਏ ਦਾ, ਕਿਸੇ ਨੂੰ 70 ਰੁਪਏ ਦਾ, ਕਿਸਾਨ ਭਰਾਵਾਂ ਨਾਲ ਇੱਕ ਮਜ਼ਾਕ ਕੀਤਾ ਜਾਂਦਾ ਸੀ, ਭੱਦਾ ਮਜ਼ਾਕ ਕੀਤਾ ਜਾਂਦਾ ਸੀ। ਸੋ ਅੱਜ ਮੁੱਖ ਮੰਤਰੀ ਸਾਹਿਬ ਅਜਨਾਲੇ ਦੇ ਵਿੱਚ ਸ਼ੁਰੂਆਤ ਕਰਕੇ ਗਏ, ਕਿਉਂਕਿ 11 ਸਤੰਬਰ ਨੂੰ ਸਪੈਸ਼ਲ ਗਿਰਦਾਵਰੀ ਦੀ ਸ਼ੁਰੂਆਤ ਕੀਤੀ ਸੀ, ਐਲਾਨ ਕੀਤਾ ਸੀ। 13 ਸਤੰਬਰ ਤੋਂ ਸਪੈਸ਼ਲ ਗਿਰਦਾਵਰੀ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਗਈ ਸੀ। ਸੋ 2508 ਪ੍ਰਭਾਵਿਤ ਪਿੰਡਾਂ ਵਿੱਚੋਂ ਜਿਹੜਾ ਤਹਿਸੀਲਦਾਰ ਦੁਆਰਾ, ਸਾਡੇ ਪਟਵਾਰੀ ਸਾਹਿਬਾਨਾਂ ਦੁਆਰਾ, ਕਾਨੂੰਗੋ ਦੁਆਰਾ ਜਿਹੜਾ ਇਹਦਾ ਮੁਆਵਜ਼ੇ ਦੀ ਮੁਲਾਂਕਣ ਮੁਕੰਮਲ ਕਰ ਲਿਆ ਗਿਆ। ਵਾਹੀਯੋਗ ਜਿਹੜੀ ਰਕਮ ਏਕੜ ਜ਼ਮੀਨ ਹੈ, 3.50 ਲੱਖ ਏਕੜ ਵਾਹੀਯੋਗ ਭੂਮੀ ਫਸਲ ਦਾ ਜਿਹੜਾ ਭਾਰੀ ਨੁਕਸਾਨ ਹੋਇਆ। ਸੋ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ। ਸੋ ਮੇਰੇ ਨਾਲ ਅਫਸਰ ਸਾਹਿਬ ਬੈਠੇ ਨੇ। ਸੋ ਇਹਨਾਂ ਵੱਲੋਂ ਸਾਰੇ ਜ਼ਿਲ੍ਹਿਆਂ ਨੂੰ ਟੋਟਲ ਜਿਹੜੀ ਹੈ ਕੁੱਲ 825 ਪਿੰਡਾਂ ਦੀ ਜਿਹੜੀ ਗਿਣਤੀ, ਜਿਹਦੇ ਵਿੱਚ ਇਹ ਪਿੰਡ ਆਏ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ, 305 ਕਰੋੜ ਰੁਪਈਆ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ, ਐਫਸੀਆਰ ਸਾਹਿਬ ਵੱਲੋਂ ਸਾਰੇ ਜ਼ਿਲ੍ਹੇ ਦੇ ਡੀਸੀ ਸਾਹਿਬਾਨਾਂ ਨੂੰ, ਇਹਨਾਂ ਹੜ੍ਹ ਪੀੜਤ ਪਰਿਵਾਰਾਂ ਨੂੰ ਜਿਹੜਾ ਪਾ ਦਿੱਤਾ ਗਿਆ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੇ ਮਿਨਿਸਟਰ ਸਾਹਿਬਾਨ ਇੰਚਾਰਜ ਨੇ, ਡਿਸਟ੍ਰਿਕਟ ਵਾਈਜ਼ ਹਲਕਾ ਇੰਚਾਰਜ ਸਾਹਿਬਾਨ, ਐਮਐਲਏ ਸਾਹਿਬਾਨ ਕੱਲ੍ਹ ਤੋਂ ਹੀ ਉਹਦੀ ਸ਼ੁਰੂਆਤ ਕਰਨਗੇ। ਪੂਰੇ ਪੰਜਾਬ ਦੇ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਮਿਲਣਾ ਸ਼ੁਰੂਆਤ ਹੋ ਜਾਏਗਾ। ਤੁਹਾਡੇ ਸਾਰੇ ਭਰਾਵਾਂ ਦੇ ਚੈਨਲ ਜ਼ਰੀਏ ਮੈਂ ਉਹਨਾਂ ਲੋਕਾਂ ਨੂੰ, ਕਿਉਂਕਿ ਕਈ ਲੋਕ ਅਜੇ ਰਹਿ ਗਏ ਨੇ ਜਿਨ੍ਹਾਂ ਦਾ ਸਪੈਸ਼ਲ ਗਿਰਦਾਵਰੀ ਨਹੀਂ ਵੀ ਹੋਈ, ਘਬਰਾਉਣ ਵਾਲੀ ਗੱਲ ਨਹੀਂ। ਹਰ ਇੱਕ ਨੂੰ ਜਿਹਦਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲੇਗਾ। ਪਰ ਏਕੜ ਪਹਿਲੀ ਵਾਰੀ ਹੋਇਆ 70-75 ਸਾਲਾਂ 'ਚ ਕਿ ਪੂਰੇ ਦੇਸ਼ ਦੇ ਵਿੱਚ ਕਿ ਪਰ ਏਕੜ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ। ਜੋ ਇਸ ਹੜ੍ਹ ਦੇ ਕਾਰਨ ਬਹੁਤ ਸਾਰੀਆਂ ਮੌਤਾਂ ਹੋਈਆਂ, ਉਹਨਾਂ ਪਰਿਵਾਰਾਂ ਨੂੰ ਜਿਹੜੀ ਮਾਲੀ ਮਦਦ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਦੇ ਹਿਸਾਬ ਨਾਲ ਉਹਨਾਂ ਪਰਿਵਾਰਾਂ ਨੂੰ ਬਹੁਤ ਦੇ ਦਿੱਤੀ ਗਈ ਹੈ।
ਸੋ ਅੱਜ ਫਿਰ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਇਹੀ ਹੁਕਮ ਆਏ ਨੇ ਕਿ ਜਲਦੀ ਪੂਰੇ ਜਿਹੜੇ 20 ਜ਼ਿਲ੍ਹਿਆਂ ਦੇ ਵਿੱਚ ਜੇ ਨੁਕਸਾਨ ਹੋਇਆ, ਹੁਣ ਸਾਰਿਆਂ ਦੀ ਜਲਦੀ ਤੋਂ ਜਲਦੀ ਜਿਹੜੇ ਕੋਈ ਜਿਹਨਾਂ ਦੀ ਸਪੈਸ਼ਲ ਗਿਰਦਾਵਰੀ ਰਹਿ ਗਈ ਹੋਵੇ ਜਾਂ ਕਿਤੇ ਉਸ ਟਾਈਮ ਪਟਵਾਰੀ ਕਾਨੂੰਗੋ ਆਏ ਹੋਣ, ਪਿੰਡ 'ਚ ਨਾ ਹੋਣ, ਉਹਨਾਂ ਨੂੰ ਵੀ ਜਾ ਕੇ ਦੁਬਾਰਾ ਅਫਸਰ ਸਾਹਿਬਾਨਾਂ ਨੂੰ ਲਗਾ ਕੇ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜੇ ਕਿਉਂਕਿ ਬਹੁਤ ਸਾਰੇ ਭਰਾਵਾਂ ਨੇ ਜ਼ਮੀਨ ਠੇਕੇ 'ਤੇ ਲੈ ਕੇ ਜਿਹੜੀ ਉਹ ਖੇਤੀ ਫਸਲ ਕਰਦੇ ਆ, ਠੇਕੇ 'ਤੇ ਲੈ ਕੇ ਲੋਕਾਂ ਦੀਆਂ ਜ਼ਮੀਨਾਂ ਵਾਹੁੰਦੇ ਆ। ਸੋ ਉਹਨਾਂ ਨੂੰ ਵੀ ਸਪੈਸ਼ਲ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੈ ਕਿ ਜਿਨ੍ਹਾਂ ਨੇ ਕਾਸ਼ਤਕਾਰ, ਜਿਨ੍ਹਾਂ ਨੇ ਖੇਤੀ ਕੀਤੀ ਹੈ, ਜਿਨ੍ਹਾਂ ਨੇ ਬੀਜ ਵਗੈਰਾ ਲਏ, ਕਣਕ ਬੀਜੀ, ਸਪਰੇਆਂ ਪਾਈਆਂ, ਜਿਨ੍ਹਾਂ ਨੇ ਫਸਲਾਂ ਦੇ, ਕਿਉਂਕਿ ਫਸਲ ਪਾਲ ਕੇ ਜਵਾਨ ਕੀਤੀ, ਫਸਲ ਜਿਹੜੀ ਆ ਪੂਰੀ ਹੋਈ, ਖਤਮ ਹੋਈ ਹੈ। ਸੋ ਉਹ ਕਾਸ਼ਤਕਾਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਨੂੰ ਹੀ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਸੋ ਉਹਦੇ ਲਈ ਪੂਰਾ ਡੀਸੀ ਸਾਹਿਬਾਨਾਂ ਨੂੰ ਕਿਹਾ ਗਿਆ ਕਿ ਪਿੰਡ ਦੇ ਵਿੱਚੋਂ ਬਹੁਤ ਸਾਰੇ ਸਰਪੰਚ ਸਾਹਿਬਾਨਾਂ ਨੂੰ ਪਤਾ ਹੁੰਦਾ, ਮੋਹਤਬਰ ਬੰਦਿਆਂ ਨੂੰ ਪਤਾ ਹੁੰਦਾ, ਜਿਹਦੇ ਲਈ ਉਹ ਪਿੰਡ ਦੇ ਲੋਕ ਸਰਪੰਚ ਸਾਹਿਬਾਨ ਜਿਹੜੇ ਕਹਿਣਗੇ ਕਿ ਜਿਹਨਾਂ ਖੇਤੀ ਦੇ ਜ਼ਮੀਨ ਲਈ ਹੋਈ ਆ, ਉਹਨਾਂ ਨੂੰ ਹੀ ਬਣਦਾ ਮੁਆਵਜ਼ਾ ਮਿਲੇਗਾ। ਸੋ ਅੱਜ ਮੈਂ ਡਿਟੇਲ ਦੇ ਵਿੱਚ 2 ਮਿੰਟ ਅਫਸਰ ਸਾਹਿਬ ਤੁਹਾਨੂੰ ਸਾਰਾ ਦੱਸਣਗੇ। ਸੋ ਅੱਜ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਲੋਕਾਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਂਹ ਫੜੀ ਹੈ। ਤੁਸੀਂ ਸਾਰੇ ਉੱਥੇ ਵੀ ਮੌਜੂਦ ਸੀਗੇ ਤੇ ਹੁਣ ਵੀ ਤੁਸੀਂ ਸਾਰੇ ਇਸ ਪੀਸੀ 'ਚ ਆਏ ਹੋ, ਮੈਂ ਤੁਹਾਡਾ ਧੰਨਵਾਦੀ ਹਾਂ। ਤੇ ਲੋਕਾਂ ਨਾਲ ਫਿਰ ਵਾਅਦਾ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਇੱਕ ਇੱਕ ਭਰਾ ਦਾ ਜਿਹਦਾ ਨੁਕਸਾਨ ਹੋਇਆ, ਸਾਨੂੰ ਬਹੁਤ ਦੁੱਖ ਹੈ, ਬਹੁਤ ਦਰਦ ਹੈ, ਅਸੀਂ ਸਾਰਿਆਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਬੋਲਤਾ ਸਰ ਸਾਰਾ ਨਾ ਬੋਲਤਾ ਸਰ ਤੁਸੀਂ।
ਬੋਲ ਬੋਲ ਕੋਈ।
ਕੁਐਸਚਨ।